ਛੱਡ ਦੇ ਯਾਰ।
ਉਹ ਨਹੀਂ ਹੁੰਦੀ, ਮੈਂ ਤੈਨੂੰ ਕਹਿਤਾ ਉੱਥੇ ਹੋਊ।
आजा।
ਹਾਂ ਜਾਂ ਨਾ ਹੀ ਆ।
ओ चाचा, बात तो सुन ले।
ਕੋਈ ਨਹੀਂ, ਛੋੜ।
काले।
ਨਹੀਂ ਯਾਰ, ਕੱਲ ਫੇਰ ਆਈ। ਆ ਨਹੀਂ ਹੁੰਦੀ।
ਉਹ ਛੱਡ ਦੇ ਯਾਰ।
ਨਹੀਂ ਹੁੰਦੀ ਯਾਰ, ਕੱਲ ਮੈਂ ਤੈਨੂੰ ਕਿਹਾ।
ਓਏ ਇੱਕ ਮਿੰਟ, ਓਏ ਇੱਕ ਮਿੰਟ, ਛੱਡ ਦੇ ਯਾਰ।
ਨਹੀਂ ਹੁੰਦੀ।
ਛੱਡੀ ਤਾਂ ਸਹੀ।
ਲੈ ਮਿੱਤਰੋ ਨਾ ਬਾਈ ਕੁਲਵਿੰਦਰਾ ਮੈਸਾਂ ਤਾਂ ਲੈਂਦੀ ਲੈਂਦਾ ਹੁੰਦਾ ਚੰਗੀਆਂ ਬਰੀਡ ਵਾਲੀਆਂ ਝੋਟੀਆਂ, ਤੇ ਨਾਲ ਬਾਈ ਨੇ ਅੱਜ ਐਤਕੀ ਬੈੜ ਵੀ ਲੈ ਲਈ। ਕਹਿੰਦਾ ਐਤਕੀ ਪਹਿਲੀ ਵਾਰ ਬੈੜ ਲੈ ਕੇ ਆਇਆ ਬਰੀਡ ਵਾਲੀ ਹਨਾ, ਚੰਗੀ ਤੇ ਚੰਗੇ ਦੁੱਧ ਵਾਲੀ ਆ, ਫਾਰਮ ਵਾਲੀ ਗਾਂਗੀ। ਜਿਹੜੇ ਭਰਾ ਮੰਨ ਲਾ ਇੱਕ ਵਾਰੀ ਹੋਰ ਦਵਾ ਗੇੜਾ ਬਾਈ ਲੰਬਾ, ਤੇ ਜਿਵੇਂ ਕਹਦੀ ਨਾ ਫਾਰਮ ਦੇ ਰੱਖਦੇ ਹੁੰਦੇ ਆ, ਥੋੜਾ ਜਿਹਾ ਅੱਚ ਵੀ ਜ਼ਰੂਰ ਕਰਦੀ ਆ। ਤੇ ਬਹਿੜਾ ਚੰਗੀ, ਇੱਕ ਤਾਂ ਇਹਦੇ ਉਹ ਪਾਤੇ ਕੜੇ, ਉਹਦਾ ਕਰਕੇ ਥੋੜੀ ਅੱਚ ਵੀ ਕਰਦੀ ਆ। ਤੇ ਚੰਗੇ ਦੁੱਧ ਵਾਲੀ ਹਵਾਨਾ ਉਹਨਾਂ ਚੰਗਾ ਮਿੱਤਰੋ, ਪੂਰਾ ਜਮਾ ਫਸਵਾ ਮੂਹਰ ਨੂੰ ਜਾਂਦਾ ਤੇ ਥਣ ਪੂਰਾ ਜਮਾ ਸਪੇਸ ਤੇ ਆ, ਕੱਲਾ ਕੱਲਾ ਥਣ ਆ ਮੁੱਠੀ ਵਾਲਾ। ਬੰਨ ਦੇ ਬਾਈ, ਬੰਨ ਦੇ। ਤੇ ਵਧੀਆ ਸਪੇਸ ਤੇ ਥਣ ਹੈਗਾ ਵਧੀਆ, ਜਿਵੇਂ ਆਪਾਂ ਕਹਿ ਦਈਏ ਹੱਥੀ ਚਵਾਈ ਵਾਲਾ, ਕੋਈ ਮਸ਼ੀਨ ਦੀ ਲੋੜ ਵੀ ਨਹੀਂ, ਹੱਥੀ ਚਵਾਈ ਇਹੋ ਜਿਹੀ ਗਾਂ ਨੂੰ ਆਪਾਂ ਚੋ ਸਕਦੇ ਆ, ਕਿਉਂਕਿ ਥਣ ਵਧੀਆ। ਵਿੱਚ ਗਾਵਾਂ ਦੇ ਜਿਹੜੇ ਥਣ ਨੇ ਛੋਟੇ ਹੁੰਦੇ ਨੇ, ਕਈ ਵਾਰ ਨਾ ਹੱਥ 'ਚ ਨਹੀਂ ਆਉਂਦੇ, ਉਹ ਹੱਥਾਂ ਤੋਂ ਵਿੱਚੋਂ ਨਿਕਲੀ ਜਾਂਦੇ ਆ ਤੇ ਗਾਂ ਉੱਥੇ ਚੋਣ ਦੀ ਬੜੀ ਦਿੱਕਤ ਆਉਂਦੀ ਹੈ। ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਦੇ ਆ, ਪ੍ਰੋਪਰ ਲੈਣੇ ਜਾਣਕਾਰੀ ਉਰੇ ਹੋਊ। ਤੇ ਕੁਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਬੁਲਾ ਬਾਈ।
ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਤੇ ਕੁਲਵਿੰਦਰ ਬਾਈ ਆਪਾਂ ਇੱਕ ਵਾਰ ਐਡਰੈਸ ਦੱਸ ਆਪਾਂ ਨੂੰ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ, ਮੋਬਾਈਲ ਨੰਬਰ ਬਾਈ?
ਨੜਿੰਨਵੇਂ ਅਠਵੰਜਾ ਜੀ, ਨੜਿੰਨਵੇਂ ਇਕਾਹਠ ਜੀ।
ਕੁਲਵਿੰਦਰ, ਜੇ ਆਪਾਂ ਗੱਲ ਕਰ ਲਈਏ ਬਾਈ, ਮੈਸਾਂ ਦਾ ਲੈਂਦਾ ਹੁੰਦਾ ਸੀਗਾ ਝੋਟੀਆਂ ਵੀ, ਇਹ ਤੇ ਗਾਂ ਮੈਂ ਵੀ ਪਹਿਲੀ ਵਾਰ ਦੇਖੀ?
ਹਾਂਜੀ ਹਾਂਜੀ। ਗਾਂ ਪਹਿਲੀ ਵਾਰ ਲੈਤੀ ਜੀ।
ਪਹਿਲੀ ਵਾਰ ਲਈ ਆ?
ਹਾਂਜੀ ਹਾਂਜੀ।
ਲਈ ਵੀ ਚੰਗੀ ਆ?
ਲੈਤੀ ਵੀ ਚੰਗੀ।
ਫਾਰਮ ਚ ਆਈ ਆ?
ਨਹੀਂ, ਪਿੰਡ 'ਚ ਲੈਤੀ ਜੀ।
ਉਹ ਫਾਰਮ ਵਾਲੀ ਲੈਦੀ ਹਨਾ?
ਹਾਂ, ਫਾਰਮ ਵਾਲੀ ਗਾਂ ਜੀ।
ਤੇ ਦੁੱਧ ਦੀ ਬਾਈ ਕਪੈਸਿਟੀ ਕਿੰਨੀ ਕਰੂ?
ਪੈਂਤੀ ਕਿਲੋ ਦੀ ਹੈ ਜੀ।
ਹੁਣ ਗੱਭਣ ਗਈ?
ਹੁਣ ਗੱਭਣ ਜੀ।
ਕਿੰਨੇ ਕੁ ਟਾਈਮ ਦੀ ਕੱਚੀ ਆ?
ਹਲੇ ਕੱਢਦੀ ਜੀ ਦਸ ਦਿਨ।
ਦਸ ਕੁ ਦਿਨ ਮਿੱਤਰੋ ਕੱਢਦੀ ਆ। ਆਰਡਰ ਆਰਡਰ ਤੁਹਾਡੇ ਸਾਹਮਣੇ ਜਮਾ ਯਾਰ, ਬਹੁਤ ਹੀ ਵਧੀਆ। ਹੁਣ ਵੀ ਇਹਨੇ ਤਿਆਰ ਕਰੀ ਬੈਠੀ ਆ ਤੇ ਵਧੀਆ ਭਾਂਡਾ ਤਿਆਰ ਕਰਨਾ ਦਸ ਦਿਨਾਂ ਦੇ ਵਿੱਚ। ਕਈ ਵਾਰ ਪਸ਼ੂ ਵੱਧ ਘੱਟ ਵੀ ਲੈ ਜਾਂਦਾ ਵੀ ਦਸ ਦਿਨ ਮੋਟੀ ਜੀ, ਮੰਨ ਲਓ ਗੱਲ ਆ ਵੀ ਦਸ ਦਿਨ ਤਾਂ ਲਊ ਲਊ।
ਹਾਂਜੀ।
ਤੇ ਕ- ਅਹ ਕਿੰਨੇ ਦੁੱਧ ਦੀ ਐਸਟੀਮੇਟ ਲੱਗ?
ਪੈਂਤੀ ਕਿਲੋ ਜੀ।
ਪੈਂਤੀ ਦੀ।
ਹਾਂਜੀ।
ਇਹ ਕਿੰਨੇ ਸੂਏ ਬਾਈ ਸੂਏ?
ਤੀਜੇ ਸੂਏ ਜੀ।
ਤੀਜੇ ਸੂਏ।
ਹਾਂਜੀ।
ਤੇ ਪੈਂਤੀ ਕਿਲੋ ਦੀ ਬਾਈ ਉਮੀਦ ਲਾ ਕੇ ਲਈ ਹੋਈ ਆ, ਦੇਊ ਕਿ ਉਮੀਦ ਲੱਗੀ ਆ?
ਬੱਤੀ ਕਿਲੋ ਦੂਜਾ ਸੂਆ ਜੀ।
ਦੂਜੇ ਸੂਏ ਚ ਹੋਇਆ?
ਹਾਂਜੀ।
ਜਿਹਦੋਂ ਮੰਨ ਲਾ ਮਾਲਕ ਤੋਂ ਲਈ ਆ। ਤੇ ਮਿੱਤਰੋ ਪੈਂਤੀ ਕਿਲੋ ਐਤਕੀ ਬਾਈ ਕਹਿੰਦਾ ਕੱਢਣਾ ਚਾਹੀਦਾ, ਕਿਉਂ ਬੱਤੀ ਕਿਲੋ ਪਿਛਲੀ ਵਾਰ ਦੂਜੇ ਸੂਏ ਜਿਹੜਾ ਨੇ ਦੁੱਧ ਕੱਢਿਆ।
ਹਾਂਜੀ।
ਤੇ ਕੁਲਵਿੰਦਰ ਬਾਈ, ਰੇਟ ਦੀ ਗੱਲ ਆਂਦੀ ਹੈ?
ਰੇਟ ਇੱਕ ਚਾਲੀ ਜੀ।
ਇੱਕ ਚਾਲੀ, ਮਾਨਤਾਨ?
ਇੱਕ ਤੀਹ ਦੀ ਗਾਂ ਦੇ।
ਇੱਕ ਲੱਖ ਦੇ ਤੀਹ ਹਜ਼ਾਰ ਦੀ ਬਾਈ ਕਹਿੰਦਾ।
राम राम मेरी सारी बाणा ने, काकी ताइया ने। जब थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਬਹਿੜ ਦੇ ਦਿਆਂਗੇ, ਐਚ ਐਫ ਦੀ ਆ, ਨਗੀਨਾ ਜਿਵੇਂ ਕਿ ਸੁਪਰ ਨਗੀਨਾ। ਲੇਵੇ ਲੂਵੇ ਪੱਖੋਂ ਕਿਸੇ ਵੀ ਪੱਖੋਂ ਕੋਈ ਕਮੀ ਨਹੀਂ ਹੈਗੀ। ਤੇ ਮਸ਼ੀਨ ਨਾਲ ਚੋਂਦੇ ਆ ਬਾਈ ਕਿਵੇਂ ਸੀ?
ਇਹ ਹੱਥੀ ਚੋਂਦੇ ਨੇ।
ਜਮਾ ਥਣ ਥਣ ਵਧੀਆ ਲੱਗਿਆ ਨਾ?
ਹਾਂਜੀ।
ਚਵਾਈ ਸਾਫ ਆ ਬਿਲਕੁਲ, ਕੱਲਾ ਕੱਲਾ ਥਾਣਾ, ਜਿਵੇਂ ਮਰਜ਼ੀ ਦੋ ਬੰਦੇ ਬਹਿ ਕੇ ਹੱਥੀ ਚੋ ਸਕਦੇ ਆ।
ਠੰਡੀ ਸੀਲ ਆ, ਮੈਂ ਐਂ ਬੈਠੀ ਚਲੋ।
ਠੰਡੀ ਸੀਲ ਆ, ਦੇਖ ਵੀ ਸਕਦੇ ਤੁਸੀਂ ਹਨਾ। ਦੇਖੋ ਨਹੀਂ ਮੰਨ ਲਾ ਜਵਾੜੇ ਕੱਢ ਦਿੰਦੇ ਹੁਣ ਨੂੰ ਛੜ ਮਾਰ ਕੇ, ਫਿਰ ਵੀ ਜਰਾ ਜਿਵੇਂ ਮਰਜ਼ੀ ਥਣ ਪਲੋਸੀ ਜੋ ਹੱਥ ਲਾਈ ਆ, ਪੂਰੀ ਠੰਡੀ ਸੀਲ ਆ। ਐਚ ਐਫ ਦੀ ਆ, ਕੱਦ ਕੁੱਦ ਪੱਖੋਂ ਪੂਰਾ ਵਧੀਆ। ਤੇ ਇੱਕ ਲੱਖ ਦੇ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਤੁਸੀਂ ਬਾਈ ਕੁਲਵਿੰਦਰ ਨਾਲ ਸੰਪਰਕ ਕਰ ਲਓ। ਤੋਰ ਬਾਈ ਦੋ ਨੰਬਰ ਤੇ ਝੋਟੀ।
ਆ ਝੋਟੀ ਤੋਰ।
ਗੱਬਣ ਇਹ?
ਗੱਬਣਾ ਜੀ।
ਇਹ ਵੀ ਗੱਬਣਾ ਝੋਟੀ, ਇੱਕ ਵਾਰੀ ਤੁਰਦੀ ਚੈੱਕ ਕਰ ਲਓ।
ਇਹ ਤੇਈ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਤੇਈ ਤਰੀਕ ਨੂੰ, ਅੱਜ ਹੋ ਗਈ ਗਿਆਰਾਂ, ਮੰਨ ਲਾ ਇਹ ਵੀ ਹੈਗੀ ਦਸ ਬਾਰਾਂ ਦਿਨਾਂ ਦੀ ਹਨਾ?
ਗਿਆਰਾਂ। ਬਾਰਾਂ ਦੇ ਵਿੱਚ।
ਬਾਰਾਂ ਦਿਨਾਂ ਦੀ ਕੱਚੀ ਇਹ ਵੀ ਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ। ਤੇ ਸਿੰਗ ਸੁੰਗ ਚੰਗਾ ਝੋਟੀ ਦਾ। ਤੇ ਕਿੰਨੇ ਸੂਏ ਸੂ ਬਾਈ?
ਦੂਜਾ ਸੂਆ ਜੀ।
ਦੂਜੇ?
ਹਾਂਜੀ।
ਦੂਜੇ ਮਿੱਤਰੋ ਸੂਣਾ ਤੇ ਥਣ ਲੇਵੇ ਦੀ ਬਿਲਕੁਲ ਸਾਫ ਆ। ਇਹਦੇ ਵੀ ਜੇ ਆਪਾਂ ਗੱਲ ਕਰ ਲਈਏ ਤਾਂ ਬਾਰਾਂ ਦਿਨ ਜਿਹੜੇ ਪਏ ਨੇ, ਬਾਰਾਂ ਦਿਨਾਂ ਦੀ ਹਜੇ ਕੱਚੀ ਹੈਗੀ। ਕਈ ਵਾਰ ਇੱਕ ਦੋ ਦਿਨ ਵੱਧ ਵੱਧ ਘੱਟ ਵੀ ਲੈ ਜਾਂਦਾ ਬਸ। ਤੇ ਸਾਫ ਲੇਵੇ ਦੀ, ਥਣ ਲੇਵੇ ਦੀ।
ਬਸ।
ਬਾਹਲੀ ਦੂਰ ਲੈ ਗਏ। ਤੇ ਬਾਕੀ ਆਪਾਂ ਇਹਦੀ ਵੀ ਜਾਣਕਾਰੀ ਪੂਰੀ ਪ੍ਰੋਪਰ ਲੈ ਕੇ ਦਿੰਦੇ ਆ। ਤੇ ਕੁਲਵਿੰਦਰ, ਅ, ਦੂਜੇ ਸੂਏ ਸੂ ਬਾਈ?
ਦੂਜੇ ਜੀ।
ਕੀ ਦੁੱਧ ਦੀ ਰਿਪੋਰਟ ਕੀ ਰਹੂਗੀ?
ਭਲੂਣ ਨੇ ਦਿੱਤਾ ਜੀ ਤੇਰਾਂ ਕਿਲੋ।
ਪਹਿਲੇ ਸੂਏ?
ਹਾਂਜੀ।
ਹੁਣ ਐਤਕੀ ਹੈਗੀ ਉਮੀਦ?
ਐਤਕੀ ਪੰਦਰਾਂ ਤੋਂ ਪਲੱਸ ਦੀ ਉਮੀਦ ਹੈ ਜੀ।
ਪੰਦਰਾਂ ਦੀ ਤਾਂ ਹੈ ਹੀ ਹੈ ਹੀ ਜਾਣੀ।
ਹਾਂਜੀ।
ਜੇ ਕਈ ਵਾਰ ਕੋਈ ਕਹੇ ਆਪਾਂ ਗਾਰੰਟੀ ਦੇ ਭੇਜ ਦੇ?
ਗਾਰੰਟੀ ਦੇ ਭੇਜ ਦਾਂਗੇ।
ਲੈ ਮਿੱਤਰੋ ਬਾਈ ਕਹਿੰਦਾ ਬੰਨ ਦੇ ਬਾਈ, ਬੰਨ ਦੇ, ਬੰਨ ਪਹਿਲੇ ਸੂਏ ਤੇਰਾਂ ਕਿਲੋ ਕੱਢਿਆ ਹੋਇਆ, ਦੂਜੇ ਸੂਏ ਕਹਿੰਦਾ ਪੰਦਰਾਂ ਤੋਂ ਵੱਧ ਉਮੀਦ ਆ ਗਈ ਪਲੱਸ ਦੀ।
ਜੇ ਪੰਦਰਾਂ ਦੋ ਫਿਰ ਤਾਂ ਕੀ ਫਾਇਦਾ ਜੀ। ਬਣਦੇ ਬਣਦੇ।
ਤੇ ਪੰਦਰਾਂ ਕਿਲੋ ਗਾਰੰਟੀ ਤੇ ਬਾਈ ਕਹਿੰਦਾ ਭੇਜ ਦਿਆਂਗੇ। ਕਈ ਵਾਰ ਕਿਸੇ ਨੇ ਗਾਰੰਟੀ ਤੇ ਮੱਝ ਲੈਣੀ ਹੁੰਦੀ ਆ ਤਾਂ ਬਾਈ ਕੋਈ ਚੱਕਰ ਨਹੀਂ, ਬਾਈ ਦਾ ਸਾਫ ਸੁਥਰਾ ਕੰਮ ਆ, ਵਧੀਆ ਚੰਗੇ ਲੈਵਲ ਤੇ ਚੰਗੇ ਪਸ਼ੂ ਖਰੀਦਦਾ। ਤੇ ਜੇਕਰ ਕੋਈ ਗਾਰੰਟੀ ਦੇ ਜਾਂਦਾ ਤਾਂ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ, ਜੇ ਪੰਦਰਾਂ ਨਾ ਦਿੱਤਾ ਤਾਂ ਵਾਪਸ ਆ ਜੂ।
ਵਾਪਸ ਆ ਜੀ।
ਕੋਈ ਚੱਕਰ ਨਹੀਂ ਹੈ ਨਾ। ਰੇਟ ਦੀ ਗੱਲ ਕਰੋ ਅੰਦਰ।
ਰੇਟ ਇਹਦਾ ਦੋ ਕਰਦਾ, ਇੱਕ ਅੱਸੀ ਝੋਟੀ ਦੇ ਦਾਂਗੇ।
ਇੱਕ ਲੱਖ ਤੇ ਅੱਸੀ ਹਜ਼ਾਰ ਦੀ ਮਾਨਦਾਨ ਕਰਕੇ।
ਇਹ ਗੱਬਣ ਦਾ ਜੀ ਰੇਟ ਅੱਜ।
ਗੱਬਣ ਦਾ, ਜੇ ਕੱਲ ਨੂੰ ਸੂਪੀ ਮੰਨ ਲਾ ਦੁੱਧ ਤਿਆਰ ਹੋਇਆ ਫਿਰ ਹੋਇਆ ਭਾਉ।
ਹਾਂ, ਹਾਂਜੀ।
ਅੱਜ ਦੀ ਘੜੀ ਆ।
ਅੱਜ ਦੀ ਘੜੀ ਹੈ।
ਠੀਕ ਆ, ਤੋਰ ਬਾਈ ਤੀਜੇ ਨੰਬਰ ਤੇ।
ਆ ਤੋਰ।
ਤੀਜੇ ਨੰਬਰ ਤੇ ਇੱਕ ਹੋਰ, ਇਹ ਵੀ ਗੱਬਣਾ ਬਾਈ?
ਗੱਬਣਾ ਜੀ।
ਅੱਜ ਸਾਰੀ ਗੱਬਣਾ ਲਈ ਫਿਰਦਾ?
ਇਹਦਾ ਵੀ ਦਸ ਦਿਨਾਂ ਦੀ ਕੱਚੀ ਹੈ ਜੀ।
ਠੀਕ ਆ, ਇਹ ਵੀ ਦਸ ਕੁ ਦਿਨਾਂ ਦੀ ਕੱਚੀ ਆ। ਕਿੰਨੇ ਸੂਏ ਸੂ ਇਹ?
ਇਹ ਤੀਜਾ ਜੀ।
ਤੀਜਾ। ਲੈ ਮਿੱਤਰੋ, ਇਹ ਵੀ ਤੀਜਾ ਸੂਆ ਸੂਣੀ ਆ।
ਸੋਲਾਂ ਕਿਲੋ ਸੋਲਾਂ ਕਿਲੋ ਦੀ ਓਟ ਆ ਜੀ ਇਹਦੀ ਵੀ।
ਠੀਕ ਆ, ਦਸ ਦਿਨਾਂ ਦੀ ਇਹ ਵੀ ਕੱਚੀ ਆ ਤੇ ਸੋਲਾਂ ਕਿਲੋ ਬਾਈ ਦੁੱਧ।
ਹਾਂਜੀ ਹਾਂਜੀ।
ਹਜੇ ਤਾਂ ਫਿਰ ਤਿਆਰ ਹੁੰਦੀ ਹੁੰਦੀ ਹੈ ਨਾ?
ਤਿਆਰ ਹੁੰਦੀ ਹੁੰਦੀ।
ਲੇਵਾ ਲੂਆ ਵਧੀਆ ਜਾਂਦਾ ਥੱਲੇ ਨੂੰ ਤੇ ਚੰਗਾ ਧੱਕ ਪਾਉਂਦਾ। ਪਤਲੀ ਚਮੜੀ ਦੀ ਆ, ਸਾਫ ਜਿਵੇਂ ਤੁਸੀਂ ਤੁਰਦੀ ਨਜ਼ਰ ਆਉਂਦੀ ਆ, ਚਮੜੀ ਲਿਸਕਾਂ ਮਾਰਦੀ ਆ।
ਠੀਕ ਆ, ਪਤਲੀ ਚਮੜੀ ਦੀ ਆ ਤੇ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਬੰਨ ਦੇ ਬਾਈ, ਕੱਢੂ ਕੱਢੂਗੀ, ਤੀਜੇ ਸੂਏ ਸੂਗੀ। ਤੇ ਇਹਦਾ ਬਾਈ ਰੇਟ?
ਇਹ ਡੇਢ ਆ, ਇੱਕ ਚਾਲੀ ਦੀ ਝੋਟੀ ਦੇਣੀ ਹੈ।
ਡੇਢ ਲੱਖ ਰੇਟ ਆ, ਇੱਕ ਲੱਖ ਤੇ ਚਾਲੀ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਹਾਂਜੀ।
ਠੀਕ ਆ।
ਹਾਂਜੀ।
ਤੇ ਬੂਰੀ ਬਾਈ?
ਬੂਰੀ ਰਹਿਣ ਦੋ, ਦੂਜੀ ਜੋ ਹੈ ਉਹ ਕਿਸੇ ਦੀ ਹੋਰ ਆ।
ਅੱਛਾ, ਹੋਰ ਠੀਕ ਆ।
ਆਹ ਕੱਟੀ ਤੋਰ ਪਰਲੀ ਬੂਰੀ ਦੇ ਨਾਲ।
ਇਹ ਪਹਿਲੇ ਸੂਏ ਆ?
ਹਾਂ, ਭਲੂਣ ਆ ਜੀ।
ਸੂਏ ਹੀ ਆ।
ਸੂਈ ਹੋਈ ਹੈ, ਦੁੱਧ ਹੁਣ ਤੇਰਾਂ ਕਿਲੋ ਅੱਜ ਹਫਤਾ ਹੋ ਜੀ ਪੂਰਾ ਜੀ।
ਲੈ ਪੂਰਾ ਲੈ ਪਹਿਲੇ ਸੂਏ ਮਿੱਤਰੋ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ, ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਿਓ।
ਆਇਆ ਸਰਪੰਚ, ਆਇਆ ਕਰਾਂ।
ਤਾਜੀ ਸੂਈ ਹੋਈ ਆ, ਤੇਰਾਂ ਕਿਲੋ ਬਾਈ ਕਹਿੰਦਾ। ਕੰਡਾ ਲਾ ਲੈ ਕੋਈ ਲਿਆ ਕੇ ਪਹਿਲੇ ਸੂਏ ਦੇ।
ਜਮਾ ਖੁੱਲਾ ਜੀ, ਪਹਿਲਾ ਸੂਆ ਜੀ, ਕੋਈ ਔਲ ਨਹੀਂ ਫੌਲ ਨਹੀਂ ਜੀ,
ਲੈ ਪਹਿਲਾ ਪਹਿਲਾ ਸੂਆ ਮਿੱਤਰੋ, ਕੋਈ ਔਲ ਨਹੀਂ ਸ਼ੌਲ ਨਹੀਂ। ਕਈ ਵਾਰ ਨਾ ਪਸ਼ੂ ਲੱਤਾਂ 'ਚ ਚੱਕੀ ਜਾਂਦੇ, ਮੰਨ ਲਾ ਔਲ ਮੰਨ ਜਾਂਦੇ ਪਹਿਲਣ ਝੋਟੀਆਂ।
ਪਹਿਲਾ ਨਾ ਜੀ।
ਤੇ ਜਿਵੇਂ ਮਰਜ਼ੀ ਤੁਸੀਂ ਆ ਕੇ ਤੋਲ ਕੇ ਤੇਰਾਂ ਕਿਲੋ ਲੈ ਆ ਸਕਦੇ ਹੋ। ਪਹਿਲੇ ਸੂਏ ਝੋਟੀ ਆ ਤੇ ਥੋੜਾ ਜਿਹਾ ਸਰੀਰ ਪੱਖੋਂ ਪਤਲੀ ਆ ਤੇ ਲੇਵਾ ਲੂਆ ਸਾਫ ਆ ਬਿਲਕੁਲ, ਜਮਾ ਲੈ ਕੇ ਤੁਰਿਆ ਨਹੀਂ ਜਾਂਦਾ। ਤੇ ਥਣ ਵੀ ਥੋੜੇ ਜਿਹੇ ਆਪਾਂ ਗੱਲ ਕਰ ਲਈ ਟੇਢੇ ਆ ਤੇ ਹੈ ਪਹਿਲੇ ਸੂਏ, ਕਿਉਂ ਇਹ ਥਣ ਜਿਵੇਂ ਚਵਾਈ ਹੋਈ ਜਾਊ ਤਾਂ ਥਣ ਬਣੀ ਜਾਣਗੇ।
ਹਾਂਜੀ, ਬਣੀ ਜਾਣਗੇ।
ਤੇ ਇਹਦਾ ਕਿੰਨਾ ਰੇਟ ਬਾਈ?
ਇਹ ਦੋ ਕਰਦੇ ਕੱਸੀ ਝੋਟੀ ਦੇ ਦਾਂਗੇ।
ਬੰਨ ਦੇ ਬਾਈ, ਬੰਨ ਦੇ। ਦੋ ਲੱਖ ਤੇ ਇੱਕ ਅੱਸੀ ਦੀ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ।
ਲੈ ਮਿੱਤਰੋ, ਦੋ ਲੱਖ ਬਾਈ ਰੇਟ ਕਰਦਾ, ਪਲੂਣ ਝੋਟੀ ਆ, ਠੀਕ ਆ, ਤੇ ਇੱਕ ਲੱਖ ਤੇ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂ।
ਪਰਲੇ ਪਾਸੇ
ਦੁੱਧ ਮਿਣ ਕੇ ਲਿਜਾ ਸਕਦਾ, ਕੋਈ ਵਹਿਮ ਨਹੀਂ।
ਤੇਰਾਂ ਕਿਲੋ ਜਮਾ ਜੀ,
ਤੇਰਾਂ ਕਿਲੋ ਕੰਡਾ ਲਿਓ ਨਾਲ, ਜੇ ਹੋਇਆ ਤਾਂ ਲੈ ਜਾਓ, ਨਹੀਂ ਕਿਰਾਇਆ ਭਾੜਾ ਵੀ ਦੇ ਦਿਆਂਗੇ, ਹਨਾ ਬਾਈ?
ਇੱਕ ਹਫਤਾ ਹੋ ਗਿਆ ਸੂਈ ਨੂੰ ਜੀ। ਹਾਂਜੀ ਹਾਂਜੀ।
ਕਈ ਵਾਰ ਦੂਰੋਂ ਆ ਜਾਂਦਾ ਬੰਦਾ, ਨਾ ਪੂਰਾ ਹੋਇਆ ਦੁੱਧ ਦਾ ਕਿਰਾਇਆ ਭਾੜਾ ਬਾਈ ਕਹਿੰਦਾ ਦੇ ਕੇ ਤੋਰਾਂਗੇ। ਤੇ ਹੋਰ ਦੱਸ ਬਾਈ।
ਅਰੇ ਬਾ
ਤੇ ਇੱਕ ਇਹ ਵੀ ਸੂਈ ਹੋਈ ਆ, ਇੱਕ ਹੋਰ ਝੋਟੀ ਤੁਹਾਨੂੰ ਸੂਈ ਹੋਈ ਦਿਖਾਉਣੇ ਆ
ਸੂਈ ਹੋਈ ਹੈ ਜੀ। ਨਹੀਂ ਨਹੀਂ ਜੀ, ਬਸ ਖਾਲੀ ਰੋਟੀ ਰੋਟੀ ਖਾ ਲਈ ਨਾ।
ਚੌਥੇ ਨੰਬਰ ਤੇ।
ਆ ਤੋਰੀ ਝੋਟੀ,
ਤੋਰੀ ਬਾਈ, ਚੌਥੇ ਨੰਬਰ ਤੇ ਇੱਕ ਝੋਟੀ ਹੋਰ ਤੋਰੀ ਹੋਈ ਦਿਖਾ ਦਈਏ, ਤਾਜੀ ਸੂਈ ਹੋਈ ਆ। ਤੇ ਇਹਦਾ ਬਾਈ ਤੋਂ ਆਪਾਂ ਰੇਟ ਰੂਟ ਪੁੱਛ ਕੇ ਦਿੰਨੇ ਆ ਕਿੰਨਾ ਕਾ, ਕੀ ਗੱਲਬਾਤ ਆ, ਦੁੱਧ ਕਿੰਨਾ ਕਾ। ਇਹਨੂੰ ਬਾਈ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਅੱਜ ਨੌਵਾਂ ਦਿਨ ਆ ਜੀ ਉਹਨੂੰ ਜੀ।
ਨੌ ਦਿਨ ਸੂਈ ਆ।
ਹਾਂਜੀ ਹਾਂ, ਦਾਨ ਜੋੜ ਦਿਓ ਜੀ।
ਥਣ ਤਾਂ ਜ਼ਰੂਰ ਜੋੜਦੀ ਹੈ ਨਾ, ਥਣ ਜ਼ਰੂਰ ਜੋੜਦੀ ਆ। ਜਿਹੜੀ ਨੁਕਸ ਹੋਇਆ ਆਪਾਂ ਕੋਲੇ ਖੜ ਕੇ ਦੱਸਾਂਗੇ। ਤੇ ਨੌ ਨੌ ਦਿਨਾਂ ਸੂਈ ਆ ਬਾਈ, ਦੁੱਧ
ਨੌਵਾਂ ਦਿਨ ਆ ਜੀ। ਦੁੱਧ ਤੇਰਾਂ ਕਿਲੋ ਬਾਰਾਂ ਕਹਿ ਕੇ ਦੇਵਾਂਗੇ ਜੀ।
ਕਿਵੇਂ ਸੂਆ?
ਦੂਜਾ ਸੂਆ ਜੀ,
ਦੂਜਾ ਸੂਆ, ਬਾਰਾਂ ਕਿਲੋ ਦੁੱਧ ਪ੍ਰੋਪਰ ਰੈਡੀ ਤਿਆਰ ਆ, ਨੌ ਦਿਨਾਂ ਸੂਈ ਥੱਲੇ ਤੇ ਤਾਜ਼ੀ ਸੂਈ ਹੋਈ ਆ।
ਤਾਈ ਸੂਈ ਹੋਈ ਹੈ।
ਤੇ ਰੇਟ ਬਾਈ?
ਡੇਢ ਕਰ ਇੱਕ ਚਾਲੀ ਝੋਟੀ ਦੇ ਦਾਂਗੇ ਜੀ।
ਡੇਢ ਲੱਖ, ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦੇ ਦਿਆਂਗੇ। ਆ ਵੀ ਤੋਰਨੀ ਆ, ਉਹ ਤੋਰ ਬਾਈ ਅਗਲੀ।
ਹਾਂਜੀ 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 ਹਾਂਜੀ।
ਡੇਢ ਲੱਖ ਰੇਟ, ਇੱਕ ਚਾਲੀ ਦੇ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਦੁੱਧ ਹੁਣ ਇਸ ਟਾਈਮ ਬਾਰਾਂ ਕਿਲੋ ਤਿਆਰ ਆ ਤੇ ਨੌ ਦਿਨਾਂ ਦੀ ਸੂਈ ਥੱਲੇ, ਮਿਣ ਕੇ ਲਿਜਾ ਸਕਦੇ ਹੋ, ਤਾਜ਼ੀ ਸੂਈ ਹੋਈ ਆ।
ਆ ਭਲੂਣ ਆ ਜੀ,
ਆਹ ਝੋਟੀ ਵੀ ਪਲੂਣ ਆ, ਪਹਿਲੇ ਸੂਏ ਸੂਈ ਹੋਈ ਆ, ਤੀਜਾ ਦਿਨ ਸੂਈ ਨੂੰ ਆ।
ਤੀਜਾ ਦਿਨ ਆ ਸੂਈ ਨੂੰ।
ਥੋੜਾ ਥਣ ਜਿਵੇਂ ਚਵਾਈ ਹੋਈ ਆ ਉਹ ਸਿੱਧੇ ਕਰਦੀ ਜੀ ਹਨਾ, ਥੋੜਾ ਜਿਹਾ ਇਹ ਵੀ ਮੋੜਦੀ ਆ ਮਗਰੋਂ।
ਹਾਂਜੀ ਹਾਂਜੀ।
ਤੇ ਬਾਕੀ ਮੂਹਰੋਂ ਸਾਈਡ ਤੋਂ ਬੱਲਾ ਸਪੇਸ ਵਧੀਆ, ਚਾਰੇ ਥਣ ਅਲੱਗ-ਅਲੱਗ ਨੇ। ਤੇ ਦੁੱਧ ਬਾਈ ਕਿੰਨਾ ਗਏ ਥੱਲੇ?
ਦੁੱਧ ਹੁਣ ਉਹ ਗਿਆਰਾਂ ਕਿਲੋ ਜੀ।
ਤੀ ਤਿੰਨ ਦਿਨ ਸੂਈ ਥੱਲੇ ਮੰਨਿਆ ਦੇਗਾ, ਬਾਹਲੀ ਵੱਡੀ ਗੱਲ ਹੋ ਗਈ।
ਹਾਂਜੀ ਹਾਂਜੀ। ਮੈਂ ਕਹਿੰਦਾ ਫਿਰ ਜੀ
ਲੈ ਬਾਈ ਝੋਟੀ ਨੂੰ ਤਾਂ ਦੱਸਦੀ ਆ ਲੇਵਾ, ਠੀਕ ਆ ਠੀਕ ਆ।
ਕਿਉਂਕਿ ਇੱਥੇ ਕਿਹੜਾ ਕਹਿਣਾ, ਮੈਂ ਪੰਦਰਾਂ ਵੀ ਕਹਿ ਸਕਦਾ ਜੀ। ਹਾਂ।
नमस्कार पशुपालक साथियों, क्या आपका पशु बांझपन का शिकार है या वह बार बार फिरता है?
या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਤੇਰਾਂ ਤੇਰਾਂ ਕਿਲੋ, ਗਿਆਰਾਂ ਗਿਆਰਾਂ ਕਿਲੋ ਹੁਣ ਤਿਆਰ ਆ, ਤਿੰਨ ਦਿਨਾਂ ਦੀ ਸੂਈ ਥੱਲੇ ਤੇ ਬਾਕੀ ਪਲੂਣ ਆ, ਕੋਈ ਔਲ ਨਹੀਂ ਫੌਲ ਨਹੀਂ, ਲਿਆ ਕੇ ਕੰਡਾ ਮਿਣ ਕੇ ਲਿਜਾ ਸਕਦੇ ਹੋ।
ਗਿਆਰਾਂ ਜੀ, ਗਿਆਰਾਂ ਹੁਣ ਤਿਆਰ ਆ, ਭਲੂਣ ਆ, ਕੋਈ ਔਲ ਨਹੀਂ ਫੌਲ ਨਹੀਂ।
ਬਾਕੀ ਸਾਫ਼ ਲੇਵੇ ਦੇ ਬਿਲਕੁਲ ਤੇ ਮੂਹਰੋਂ ਥਣ ਵਧੀਆ ਸਪੇਸ ਤੇ ਆ, ਮਗਰੋਂ ਥੋੜਾ ਜਿਹਾ ਕਿਉਂ ਇਹ ਝੋਟੀ ਦੀ ਚਵਾਈ ਚਵੂਈ ਘੱਟ ਹੋਈ ਆ, ਜੋ ਚਬਾਈ ਹੋਈ ਤਾਂ ਆਪੇ ਸਿੱਧੇ ਕਰ ਜੂਗੀ। ਚੰਗੀ ਝੋਟੀ ਦੇ ਇਹਦਾ ਬਈ ਰੇਟ
ਇੱਕ ਤੀਹ ਸਵਾ ਦੀ ਝੋਟੀ ਦੇ ਦਾਂਗੇ ਜੀ।
ਇਹ ਭਾਅ ਚ ਫਿਰ ਹਨਾ।
ਹਾਂਜੀ ਸਿੰਘ ਕਰਕੇ ਥੋੜਾ ਡਿਜ਼ਾਈਨ ਬੱਟਾ ਪੈ
ਇਹ ਕੀ ਗੱਲ ਕਿ ਸਿੰਗ ਕਰਕੇ? ਲੈ ਮਿੱਤਰੋ, ਇੱਕ ਲੱਖ ਦੇ ਤੀਹ ਹਜ਼ਾਰ ਬਾਈ ਰੇਟ ਕਰਦਾ, ਸਵਾ ਲੱਖ ਦੀ, ਇੱਕ ਪੱਚੀ ਦੀ, ਇੱਕ ਪੱਚੀ ਦੀ ਸਭ ਤੋਂ ਸਸਤੀ ਇਹੀ ਮੱਝ, ਜਾਣੀ ਕਿ ਝੋਟੀ ਹੈ।
ਸਵਾ ਦੀ ਝੋਟੀ ਦੇਣੀ ਹੈ ਜੀ। ਹਾਂਜੀ, ਇੱਕ ਪੱਚੀ ਦੀ।
ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਤਿਆਰ ਆ, ਇੱਕ ਪੱਚੀ ਦੀ ਬਾਈ ਕਹਿੰਦਾ ਝੋਟੀ ਖਿਲਾ ਦਿਆਂਗੇ।
ਹਾਂਜੀ,
ਤੇ ਆ ਬਾਈ
ਇਹ ਦੂਜਾ ਸੂਆ ਝੋਟੀ ਹੈ ਜੀ, ਤਿੰਨ ਦਿਨ ਹੋ ਗਏ ਸੂਈ ਨੂੰ, ਬੋਲਾ ਹੋਊ ਤੇਰਾਂ ਤੋਂ ਚੌਦਾਂ ਕਿਲੋ ਤਿਆਰ ਆ।
ਹਾਂ ਇਹਦੇ ਥੱਲੇ ਤਿੰਨ ਦਿਨਾਂ ਸੂਈ ਆ।
ਹਾਂਜੀ ਹਾਂਜੀ,
ਮਿੱਤਰੋ, ਬੌਲਾ ਤਿਆਰ ਹੈਗਾ ਕਿੰਨਾ? ਤੇਰਾਂ ਕਿਲੋ, ਤੇਰਾਂ ਚੌਦਾਂ ਕਿਲੋ ਤਿਆਰ ਆ।
ਤੇਰਾਂ ਚੌਦਾਂ ਕਿਲੋ ਤਿਆਰ ਆ ਜੀ। ਹਾਂ, ਇਹ ਦੋ ਕਰਦੇ ਕੱਸੀ ਝੋਟੀ ਵੀ ਦੇ ਦਾਂਗੇ।
ਤੇ ਇਹਦਾ ਕੀ ਰੇਟ ਕਰਤਾ? ਇੱਕ ਲੱਖ ਤੇ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਇਹ ਵੀ ਝੋਟੀ ਦੇ ਦਿਆਂਗੇ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ ਜੀ।
ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਪਾ ਦੂ। ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦਿਓ।
ਹਾਂਜੀ, ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਮੋਬਾਈਲ ਨੰਬਰ?
ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ ਜੀ।
ਜਦੋਂ ਵੀ ਕਿਸੇ ਭਰਾ ਨੇ ਜਦੋਂ ਵੀ ਕਿਸੇ ਭਰਾ ਨੇ ਆਉਣਾ, ਫੋਨ ਜ਼ਰੂਰ ਕਰਕੇ ਆਵੇ ਹਨਾ, ਫੋਨ ਜ਼ਰੂਰ ਕਰਕੇ ਆਇਓ।
ਹਾਂਜੀ ਹਾਂਜੀ
ਮੱਝਾਂ ਪੰਜ ਦਸ ਖੜੀਆਂ ਹੁੰਦੀਆਂ ਤਾਜ਼ੀਆਂ ਸੂਈਆਂ, ਜੇ ਗੱਡੀ ਆਖੋਗੇ ਬਾਈ ਗੱਡੀ ਭਰ ਦੂਗਾ, ਪਰ ਇੱਕ ਵਾਰੀ ਫੋਨ ਜ਼ਰੂਰ ਕਰਕੇ ਆਇਓ।
ਹਾਂਜੀ।
ਕੋਲੇ ਵਧੀਆ ਟੌਪ ਕੁਆਲਿਟੀ ਦੇ ਪੰਜ ਨਾਗ ਨੇ, ਚਾਰ ਪੰਜ ਨਾਗ ਤੋਰ ਕੇ ਦਿਖਾਉਣੇ ਆ। ਤੇ ਪਹਿਲਾਂ ਇੱਕ ਵਾਰੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਫਿਰ ਆਪਾਂ ਤੋਰ ਕੇ ਦਿਖਾਵਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪ੍ਰੋਪਰ।
ਨਾਮ ਮੇਰਾ ਸੰਦੀਪ ਸਿੰਘ ਜੀ, ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਸੰਦੀਪ ਨੰਬਰ ਬੋਲ ਬਾਈ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਵਪਾਰ ਦਾ ਕੰਮ ਬ- ਮਤਲਬ ਸਾਫ ਸੁਥਰਾ ਵਧੀਆ, ਚੰਗੇ ਲੈਵਲ ਦੀਆਂ ਖਰੀਦਦੇ ਹੋਗੇ ਹਨਾ, ਮੱਝਾਂ ਦੱਸਦੀਆਂ ਨੇ ਮੰਨ ਲਾ ਹਾਈ ਫਾਈ।
ਹਾਂਜੀ। ਹਾਂਜੀ ਹਾਂਜੀ ਪੂਰਾ। ਹਾਂਜੀ ਹਾਂਜੀ ਹਾਂ ਹਾਂ ਹਾਂ।
ਤੇ ਅੱਜ ਮੈਂ ਪਹਿਲੀ ਵਾਰ ਦੇਖਿਆ, ਪਹਿਲਾਂ ਨਹੀਂ ਮਿਲਿਆ ਕਦੇ।
ਨਹੀਂ, ਪਹਿਲਾਂ ਵੀ ਆਈ ਮੰਡੀ ਹੁੰਦੀ ਜੀ।
ਅੱਛਾ ਜੀ, ਮੰਡੀ ਹੋਣੀ ਠੀਕ ਆ, ਆਪਣੀ ਮੁਲਾਕਾਤ ਨਹੀਂ ਹੋਈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਸੰਦੀਪ ਜੇ ਆਪਾਂ ਗੱਲ ਕਰ ਲਈ ਅੱਜ ਬਈ ਕੈ ਨਗ ਨੇ ਆਪਣੇ ਕੋਲ?
ਅੱਜ ਪੰਜ ਮੱਝਾਂ ਨੇ ਜੀ।
ਪੰਜ ਮੱਝਾਂ ਤਾਜ਼ੀਆਂ ਸੂਈਆਂ।
ਹਾਂਜੀ, ਜਮਾ ਤਾਜ਼ੀਆਂ ਜੀ।
ਠੀਕ ਆ, ਲੈ ਇੱਕ ਨੰਬਰ ਤੋਂ ਤੋਰ। ਪਹਿਲਾਂ ਸੰਦੀਪ ਇੱਕ ਵਾਰੀ ਬਈ ਮੋਬਾਈਲ ਨੰਬਰ ਬੋਲ।
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਹੂੰ ਠੀਕ ਆ, ਲੈ ਸੰਦੀਪ ਤੋਰ ਇੱਕ ਵਾਰੀ ਬਈ। ਇੱਕ ਵਾਰੀ ਮੱਝ ਤੁਰਦੀ ਮਿੱਤਰੋ ਚੈੱਕ ਕਰ ਲਓ, ਸਾਫ ਥਣ ਲੇਵੇ ਦੀ ਬਿਲਕੁਲ ਤੇ ਪੂਰੀ ਸਪੇਸ ਤੇ ਜਿਹੜਾ ਥਣ ਲੱਗਿਆ ਹੋਇਆ ਜਮਾਂ ਕੱਲਾ ਕੱਲਾ ਯਾਰ, ਹੱਥੀ ਚਵਾਈ ਵਾਲਾ ਮੋਟਾ ਥਣ ਜਮਾਂ ਇਹਨੂੰ ਕਹਦੀ ਹਨਾ। ਤੇ ਜਿਵੇਂ ਕਹਦੀਏ ਧਾਰ ਵੀ ਗੰਨੇ ਵਰਗੀ ਆਉਂਦੀ, ਉਹ ਥਣ ਵੀ ਦੱਸਦਾ ਮੋਟਾ। ਤੇ ਤਾਜੀ ਸੂਈ ਹੋਈ ਆ, ਬੱਚਾ ਵੀ ਤੁਹਾਨੂੰ ਨਾਲ ਦਿਖਾਵਾਂਗੇ ਤੇ ਪੂਰੀ ਜਾਣਕਾਰੀ ਵੀ ਲੈ ਕੇ ਦੇਵਾਂਗੇ। ਬਾਈ ਨੇ ਵੀ ਕਸਰ ਨਹੀਂ ਛੱਡੀ ਸ਼ਿਕਾਰ ਕਰਨੀ ਹਨਾ। ਤੇ ਵਧੀਆ ਮੋਟਾ ਥਣ ਲੱਗਾ ਹੱਥੀ ਚਵਾਈ ਵਾਲਾ, ਸਾਹਮਣੇ ਬੱਚਾ, ਤਾਜੀ ਸੂਈ ਹੋਈ ਆ।
ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨਾ, ਕਿੰਨਾ ਦੁੱਧ ਆ, ਕੀ ਗੱਲਬਾਤ ਸਾਰੀ ਪ੍ਰੋਪਰ। ਤੇ ਸੰਦੀਪ ਬਾਈ, ਕੈ ਦਿਨਾਂ ਸੂਈ ਹੋ ਗਈ?
ਇਹਨੂੰ ਸੂਈ ਨੂੰ ਹੋ ਗਈ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ।
ਹਾਂਜੀ, ਦੂਜਾ ਸੂਆ ਜੀ, ਮਗਰ ਕੱਟੀ ਆ ਕੋਹੇ ਨੂਰ ਦੀ ਇਹਦੀ।
ਕਿੰਨਾ ਸੂਆ ਬਾਈ? ਮਗਰ ਕੱਟੀ ਕੋਹਾਨੂਰ ਦੀ।
ਹਾਂਜੀ
ਤੇ ਮੰਨ ਲਾ ਵੀ ਟੀਕਾ ਟੂਕਾ ਹੈਗਾ ਕੋਈ ਸਮਾਂ ਪ੍ਰੂਫ?
ਹਾਂਜੀ, ਹਾਂ ਹਾਂ ਹਾਂ, ਡਾਕਟਰ ਤੋਂ ਲਈ ਆ ਜੀ। ਹਾਂ, ਭੋਤਨਿਆਂ ਤੋਂ ਜੀ।
ਅੱਛਾ, ਕੋਹਾਨੂਰ ਦੀ ਕੱਟੀ ਆ ਮਿੱਤਰੋ ਮਗਰ।
ਹਾਂਜੀ ਹਾਂ,
ਕਈ ਵਾਰ ਅਗਲਾ ਕਹਿੰਦਾ ਬਰੀਡ ਵਾਲੀ ਕੱਟੀ ਚਾਹੀਦੀ ਆ।
ਹਾਂਜੀ ਹਾਂਜੀ।
ਤਾਂ ਦੁੱਧ ਸੰਦੀਪ ਹੁਣ ਕਿੰਨਾ ਬਾਈ?
ਦੁੱਧ ਹੁਣ ਜਮਾ ਜੀ ਪੰਦਰਾਂ ਕਿਲੋ ਰੈਡੀ ਹੈ, ਜਮਾ ਖੁੱਲਾ।
ਤੀਜਾ ਸੂਆ, ਪੰਦਰਾਂ ਕਿਲੋ ਦੁੱਧ ਖੁੱਲਾ। ਕੰਡਾ ਲੈ ਕੇ ਆ ਜੇ, ਕੰਡਾ ਨਾਲ ਲਿਓ ਬਾਈ, ਠੀਕ ਆ।
ਹਾਂਜੀ ਹਾਂਜੀ, ਜਮਾ ਕੰਡਾ ਨਾਲ ਲਿਆ ਵੀ ਆਪਦਾ ਵੀ।
ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਜੋਕ ਕੇ ਲੈ ਜਾਓ, ਕੋਈ ਵਹਿਮ ਨਹੀਂ, ਠੀਕ ਆ।
ਹਾਂਜੀ, ਕੋਈ ਚੱਕਰ ਨਹੀਂ ਗਈ।
ਤੇ ਸੰਦੀਪ ਰੇਟ ਦੀ ਗੱਲ ਆਉਂਦੀ ਆ ਬਾਈ ਪੂਰਾ ਮਾਨਤਾਨ ਕਿੰਨਾ ਕਰਦੇ ਇਹਦਾ ਵੀ?
ਰੇਟ ਇਹਦਾ ਢਾਈ ਲੱਖ ਹੈ ਜੀ। ਹਾਂਜੀ, ਪੂਰਾ। ਮੌਕੇ ਤੇ ਕਰ ਲਾਂਗੇ, ਕੋਈ ਨਾ ਕਰ ਲਾਂਗੇ ਮੌਕੇ ਤੇ ਜਿਵੇਂ ਹੋਊਗਾ।
ਬਾਈ ਕਹਿੰਦਾ ਰੇਟ ਮੰਡੀ ਹਿਸਾਬ ਕਰਦਾ, ਦੇਖ ਲਓ ਢਾਈ ਲੱਖ ਰੁਪਈਆ, ਮਾਨਤਾਨ ਜ਼ਰੂਰ ਕਰਕੇ ਦਰੂਗਾ ਮੌਕੇ ਤੇ, ਠੀਕ ਆ। ਕਈ ਵਾਰ ਬਾਈ ਮਜਬੂਰੀ ਬਣ ਜਾਂਦੀ ਆ, ਰੇਟ ਕਰਨਾ ਪੈਂਦਾ ਮੰਡੀ ਹਿਸਾਬ, ਕਿਉਂਕਿ ਸੌ ਮੰਨ ਲਾ ਵਪਾਰੀਆਂ ਦਾ ਮੰਨ ਲਾ ਕੰਮ ਹੁੰਦਾਗਾ।
ਹਾਂਜੀ ਹਾਂਜੀ।
ਤੇ ਰੇਟ ਢਾਈ ਲੱਖ ਆ ਬਾਈ, ਦੁੱਧ ਮਿਣ ਕੇ ਲੈ ਜਾਓ, ਪੰਦਰਾਂ ਕਿਲੋ ਮਾਂਗਰ ਕੱਟੀ ਆ, ਠੀਕ ਆ। ਤੇ ਬਾਕੀ ਪੂਰੀ ਤਸੱਲੀ ਤੁਸੀਂ ਕਰਕੇ ਝੋਟੀ ਖਰੀਦ ਸਕਦੇ ਹੋ। ਲੈ ਦੋ ਨੰਬਰ ਤੋਰ ਬਾਈ ਸੰਦੀਪ। ਸਿੰਗ ਥੋੜਾ ਜ਼ਰੂਰ ਖੁੱਲਾ, ਇਹ ਵੀ ਤਾਜ਼ੀ ਸੂਈ ਹੋਈ ਜੇ ਆਪਾਂ ਗੱਲ ਕਰ ਲਈਏ, ਦੁੱਧ ਚੰਗਾ ਇਹ ਵੀ ਦੱਸਦੀ ਹੈ ਝੋਟੀ। ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰੋ, ਭਾਂਡਾ ਭੁੰਡਾ ਇਹਦਾ ਵੀ ਚੰਗਾ ਹਨਾ, ਸਾਫ਼ ਥਣ ਲੇਵੇ ਦੀ ਹੈ ਬਿਲਕੁਲ। ਤੇ ਮੂੰਹ ਨੂੰ ਥੋੜਾ ਤੱਕ ਜੇ ਆਪਾਂ ਕਹਦੀਏ ਗੱਲ ਜ਼ਿਆਦੇ ਪਾਉਂਦੀ ਆ। ਲੇਵਾ ਵਧੀਆ ਲੱਗਾ, ਜਗਾੜ ਥੱਲੇ ਲੈ ਕੇ ਲੱਗਦਾ, ਜਾਣੀ ਕਿ ਤੁਰਿਆ ਨਹੀਂ ਹੁੰਦਾ ਲੈ ਕੇ। ਤੇ ਬਾਕੀ ਆਪਾਂ ਇਹਦਾ ਵੀ ਬਾਈ ਨੂੰ ਪੁੱਛਦੇ ਆਂ ਵੀ ਕਿੰਨਾ ਕੁ ਕੀ ਗੱਲਬਾਤ ਆ। ਤੇ ਸਿੰਗ ਜ਼ਰੂਰ ਖੁੱਲਾ, ਝੋਟੀ ਚੰਗੀ ਆ, ਤਾਜ਼ੀ ਸੂਈ ਹੋਈ ਆ ਮਿੱਤਰੋ। ਤੇ ਇਹਦਾ ਵੀ ਜਿਹੜਾ ਪ੍ਰੋਪਰ ਆਪਾਂ ਜਾਣਕਾਰੀ ਲੈ ਕੇ ਦਿੰਦੇ ਆ। ਭਾਂਡਾ ਚੰਗਾ ਲੱਗਿਆ। ਤੇ ਸੰਦੀਪ ਇਹ ਕਿਵੇਂ ਸੂਆ ਬਾਈ?
ਇਹ ਤੀਜਾ ਸੂਆ ਹੋ ਗਈ।
ਕਿੰਨੇ ਦਿਨ ਹੋ ਗਏ?
ਇਹਨੂੰ ਤਾਂ ਪਰਸੋਂ ਸੀ।
ਪਰਸੋਂ। ਦੁੱਧ ਹੁਣ
ਹਾਂਜੀ, ਦੁੱਧ ਹੁਣ ਹੋਊਗਾ ਜੀ ਗਿਆਰਾਂ ਬਾਰਾਂ ਕਿਲੋ ਹਲੇ ਬੋਲਾ।
ਠੀਕ ਆ ਵੀ ਗਿਆਰਾਂ ਕਿਲੋ ਹੈਗਾ, ਜਾਣੀ ਕਿ ਬਾਰਾਂ ਮਹੀਨੇ ਕਾ ਗਿਆਰਾਂ ਹੈਗਾ।
ਹਾਂਜੀ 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 ਹਾਂ।
ਕਿੰਨਾ ਕਿ ਦੁੱਧ ਦੀ ਮਾਲਕਣਾ ਬਾਈ?
ਦੁੱਧ ਕੱਢ ਦੋ ਸੋਲਾਂ ਸਤਾਰਾਂ ਕਿਲੋ ਹੈ।
ਸੋਲਾਂ ਸਤਾਰਾਂ ਕਿਲੋ ਮਾਲਕ ਨੇ ਦੱਸੀ ਹੋਊਗਾ ਵੀ ਸੋਲਾਂ ਸਤਾਰਾਂ ਦੇਊਗੀ, ਠੀਕ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਸੂਆ ਬਾਈ ਇਹ?
ਇਹ ਤੀਜਾ ਸੂਆ ਹੋ ਗਈ।
ਤੀਜਾ ਸੂਆ।
ਹਾਂਜੀ, ਇਹਦਾ ਵੀ ਢਾਈ ਲੱਖ ਹੀ ਹੈ।
ਤੇ ਕੀ ਭਾਅ ਕਰਤੇ ਦਾ? ਇਹਦਾ ਵੀ ਢਾਈ ਲੱਖ।
ਹਾਂਜੀ, ਕਰ ਦਾਂਗੇ ਮਾਨਦਾਨ।
ਮਾਨਤਾਨ ਮੌਕੇ ਤੇ ਕਰੇਗਾ, ਜੇ ਕਈ ਵਾਰ ਕੋਈ ਇਕੱਠੇ ਖਰੀਦਦਾ ਉਹ ਹਿਸਾਬ ਕਰ ਦੇਗਾ।
ਹਾਂਜੀ ਹਾਂਜੀ, ਹਾਂ ਹਾਂ, ਉਹ ਹਿਸਾਬ ਕਰ ਲਾਂਗੇ।
ਤੇ ਲੈ ਤੋਰ ਤਿੰਨ ਨੰਬਰ ਤੇ। ਫਿਰ ਇਹਦਾ ਵੀ ਢਾਈ ਲੱਖ ਆ ਮਿੱਤਰੋ, ਉਹਦਾ ਵੀ ਢਾਈ ਲੱਖ ਆ। ਦੁੱਧ ਚੰਗੇ ਵਾਲੀਆਂ ਝੋਟੀਆਂ, ਵੱਡੀਆਂ ਮੱਝਾਂ ਨੇ, ਜਿਵੇਂ ਡੈਰੀ ਡੂਰੀ ਚ ਮੰਨ ਲਾ ਕੰਮ ਦੇਣ ਵਾਲੀਆਂ।
ਹਾਂਜੀ, ਆਹ ਪਹਿਲਾ ਸੂਆ ਗਈ, ਮੂੰਹੋਂ ਚਾਰ ਦੰਦ।
ਤੇ ਆਹ ਝੋਟੀ ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ। ਤੇ ਥਣ ਜ਼ਰੂਰ ਜੋੜਦੀ ਆ, ਕਿਉਂਕਿ ਪਸਮਾ ਕਰਕੇ ਕਈ ਵਾਰ ਨਾ ਪਸ਼ੂ ਪਹਿਲਣ ਝੋਟੀਆਂ ਹੁੰਦੀਆਂ ਥਣ ਜੋੜ ਜਾਂਦੀਆਂ ਨੇ, ਤਾਂ ਇਹ ਜਿਹੜੇ ਥਣ ਇਹ ਜੋੜਦੀ ਆ ਪਾਸਿਆਂ ਤੋਂ, ਸਾਈਡ ਤੋਂ। ਲੇਵਾ ਸਾਫ ਆ, ਟੇਢਾ ਵਿੰਗਾ ਨਹੀਂ, ਤਾਜ਼ੀ ਸੂਈ ਹੋਈ ਆ। ਇਹਦਾ ਵੀ ਤੁਹਾਨੂੰ ਆਪਾਂ ਰੇਟ ਪੁੱਛ ਕੇ ਦਿੰਦੇ ਆ। ਤੇ ਸੰਦੀਪ ਇਹ ਕਿਵੇਂ ਸੂਏ ਬਾਈ?
ਇਹ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਆ।
ਪਹਿਲਾ ਸੂਆ, ਚਾਰ ਦੰਦ ਆ, ਥਣ ਜ਼ਰੂਰ ਜੋੜਦੀ ਹਨਾ, ਥੋੜੇ ਪਸਮਾ ਕੇ ਕਰ ਜਾਂਦੀ ਆ।
ਹਾਂਜੀ ਹਾਂਜੀ, ਆਪਸ ਮਾ ਕੇ ਕਰ ਜਾਂਦੇ। ਹਾਂਜੀ ਹਾਂਜੀ।
ਤੇ ਦੁੱਧ ਬਾਈ ਹੁਣ ਕਿੰਨਾ ਕਾ?
ਦੁੱਧ ਇਹਦਾ ਦਸ ਕਿਲੋ ਬੋਲਾ ਹੋਊਗਾ ਜੀ, ਨੌ ਦਸ ਕਿਲੋ।
ਦਸ ਕਿਲੋ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਹਾਂ, ਇਹ ਵੀ ਪਰਸੋਂ ਉੱਥੇ ਸੀ।
ਪਰਸੋਂ ਚੌਥੇ।
ਹਾਂ,
ਤੇ ਇਹਦਾ ਸੰਦੀਪ ਰੇਟ ਬਾਈ?
ਇਹਦਾ ਇੱਕ ਪੰਤਾਲੀ ਦੇ ਦਾਂਗੇ।
ਇੱਕ ਪੰਤਾਲੀ ਦੀ।
ਹਾਂਜੀ।
ਮਾਨਤਾਨ ਕਰੇਗਾ?
ਹਾਂਜੀ ਹਾਂ, ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਕਰਦੇ ਆ। ਰੇਟ ਇੱਕ ਲੱਖ ਪੰਤਾਲੀ ਹਜ਼ਾਰ ਆ ਮਿੱਤਰੋ, ਤੇ ਦੁੱਧ ਦਸ ਕਿਲੋ ਹਨਾ ਤਿਆਰ ਆ?
ਹਾਂਜੀ ਹਾਂਜੀ, ਨੌ ਦਸ।
ਦਸ ਕਿਲੋ ਤਿਆਰ ਆ, ਪਹਿਲਾ ਸੂਆ, ਚਾਰ ਦੰਦ ਹੈਗੀ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰਕੇ ਖਰੀਦਿਓ।
ਹਾਂ,
ਤੇ ਚਾਰ ਨੰਬਰ ਤੇ ਆਜੋ, ਇਹ ਤੋਰ ਕੇ ਦਿਖਾਉਣ। ਇਹ ਵੀ ਤਾਜ਼ੀ ਸੂਈ ਹੋਈ ਹੈ। ਜੇ ਆਪਾਂ ਇਹਦੀ ਗੱਲ ਕਰ ਲਈਏ, ਥਣ ਥੋੜਾ ਜਿਹਾ ਗੁਲਗੁਲਾ ਟਾਪ ਮੋਟਾ ਜਿਵੇਂ ਕਹਿ ਦਈਏ।
ਇਹ ਭਲਾ ਕਰੀ ਖੜੀ ਹੈ ਜੀ, ਭਲਾ ਕਰੀ ਖੜੀ ਹੈ ਥੋੜ੍ਹੀਆਂ ਬਸ।
ਲੈ ਚੱਲ ਕਿਵੇਂ। ਅੱਛਾ, ਭਲ ਕਰੀ ਖੜੀ ਆ ਬਾਈ ਕਹਿੰਦਾ, ਤਾਂ ਥੋੜਾ ਥਣ ਆਪਾਂ ਨੂੰ ਮੋਟਾ ਲੱਗਦਾ। ਤੇ ਲੇਵਾ ਸਾਫ ਆ, ਜਿਵੇਂ ਕਹਿ ਦਈਏ ਕੱਲਾ ਕੱਲਾ ਥਣ, ਚਾਰੇ ਥਣ ਅਲੱਗ ਅਲੱਗ ਨੇ, ਹੱਥੀ ਚਵਾਈ ਸਾਫ ਆ ਬਿਲਕੁਲ। ਤੇ ਥੋੜਾ ਜਿਵੇਂ ਆਪਾਂ ਕਹਿ ਦਈਏ ਭਲ ਜ਼ਰੂਰ ਆਈ ਪਈ ਆ, ਤਾਂ ਕਰਕੇ ਜਿਹੜੇ ਥਣ ਨੇ ਸੋਜ ਦੇ ਵਿੱਚ ਨੇ, ਜਿਵੇਂ ਆਪਾਂ ਕਹਿ ਦਈਏ ਵੀ ਸੋਜ ਆਈ ਹੁੰਦੀ ਥਣਾਂ ਨੂੰ ਹਨਾ, ਉਹ ਚੀਜ਼ ਆ, ਥੋੜਾ ਜਿਹਾ ਭਲ ਜ਼ਰੂਰ ਆਈ ਪਈ ਆ। ਤਾਜ਼ੀ ਸੂਈ ਹੋਈ ਹੈ ਵੀ, ਤੇ ਇਹਦੀ ਵੀ ਆਪਾਂ ਜਾਣਕਾਰੀ ਲੈ ਕੇ ਦਿੰਨੇ।
ਇਹ ਕੱਲ ਦੀ ਰਾਤ ਸੂਈ ਵੀ, ਜਿਹੜੀ ਪ- ਪਰਸੋਂ ਦੀ ਰਾਤ ਸੌਰੀ।
ਸੰਦੀਪ, ਪਰਸੋਂ ਰਾਤ ਨੂੰ ਸੂਈ ਹੋਈ ਆ।
ਹਾਂਜੀ ਹਾਂਜੀ।
ਕਿੰਨੇ ਸੂਏ ਬਾਈ ਇਹ?
ਇਹ ਦੂਜਾ ਸੂਆ, ਇਹ ਮੂਹਰੋਂ ਮੂੰਹੋਂ ਛੇ ਦੰਦ ਹੈ ਜੀ ਇਹ। ਛੇ ਦੰਦ।
ਮੂੰਹੋਂ ਛੇ ਦੰਦ ਦਾ, ਦੂਜਾ ਸੂਆ, ਤੇ ਥਣ ਥੋੜਾ ਸੁੱਜੇ ਵੀ, ਤਾਂ ਕਰਕੇ ਭਾਲਾ ਹੀ ਪਈ ਆ।
ਹਾਂਜੀ ਹਾਂਜੀ ਹਾਂਜੀ। ਅ- ਹਾਂ ਹਾਂ, ਮਿੱਠੇ ਨਾਲ ਭਾਜੀ ਕਰੀ ਖੜੇ ਆ।
ਠੀਕ ਆ। ਤੇ ਦੁੱਧ ਬਾਈ ਹੁਣ ਇਸ ਟਾਈਮ
ਹੁਣ ਇਹਦਾ ਦੁੱਧ ਹੋਊਗਾ ਜੀ ਗਿਆਰਾਂ ਕਿਲੋ ਬੌਲੀ।
ਗਿਆਰਾਂ ਕਿਲੋ ਬਣਾ ਦਾਂਗੇ। ਕਿੰਨਾ ਕੁ ਦੁੱਧ ਕੱਢੂ
ਹਾਂਜੀ ਹਾਂਜੀ, ਮੌਜ ਨਾਲ ਦੁੱਧ ਕੱਢ ਦੂ ਜੀ ਵੀ ਪੰਦਰਾਂ ਸੋਲਾਂ ਦਾ, ਪਹਿਲਾਂ ਨੇ ਬਾਰਾਂ ਕਿਲੋ ਦੁੱਧ ਕੱਢਿਆ ਜੀ ਇਹਦਾ।
ਇਹਨੇ?
ਹਾਂਜੀ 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 ਹਾਂਜੀ
ਜਿਵੇਂ ਮਾਲਕਾਂ ਨੇ ਮੰਨ ਲਾ ਦੱਸਣ ਮੁਤਾਬਕ ਹੁਣ ਮੰਨ ਲਾ ਆਪਾਂ ਨੂੰ ਪੰਦਰਾਂ ਉਮੀਦ ਹੈਗੀ ਆ।
ਹਾਂਜੀ, ਮੌਜ ਨਾਲ ਜੀ।
ਲੈ ਮਿੱਤਰੋ, ਪੰਦਰਾਂ ਦੀ ਉਮੀਦ ਬਾਈ ਕਹਿੰਦਾ ਹੈਗੀ ਆ। ਠੀਕ ਆ। ਮਾਲਕਾਂ ਦੇ ਦੱਸਣ ਅਨੁਸਾਰ ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਕੱਢਿਆ। ਤੇ ਇਹਦਾ ਸੰਦੀਪ ਰੇਟ ਬਾਈ?
ਇਹਦਾ ਦੋ ਲੱਖ ਹੈ ਜੀ।
ਦੋ ਲੱਖ, ਮਾਨਤਾਨ ਹੋ ਜੂ ਹਨਾ?
ਹਾਂਜੀ, ਮਾਨਤਾਨ ਕਰਦਾ ਹੈ।
ਇਹਦਾ ਮਿੱਤਰੋ ਦੋ ਲੱਖ ਆ। ਮੱਝ ਵਜਨ ਵਜਨ ਦੀ ਹੈਵੀ ਆ, ਥਣ ਲੇਵਾ ਸਾਫ ਆ, ਪੂਰੇ ਖੁੱਲੇ ਥਣ ਨੇ, ਹੱਥੀ ਚਵਾਈ ਵਧੀਆ। ਧਾਰ ਧੂਰ ਕਿਵੇਂ ਸੰਦੀਪ?
ਪੂਰੀ ਫੁੱਲ ਪੋਲੀ, ਸਾਰੀਆਂ ਧਾਰਾਂ ਸਾਰੀਆਂ ਪੋਲੀਆਂ ਹੋਣਗੀਆਂ ਜਮਾ।
ਪੋਲੀ ਹੈ ਨਾ ਧਾਰ ਸਾਰੀਆਂ ਮੱਝਾਂ ਦੀ ਪੋਲੀ ਹੋਊਗੀ, ਤੇ ਜਿਵੇਂ ਗੱਲ ਬਾਈ ਕਹਿੰਦਾ ਕਹੀ ਤੇ ਉਹੀ ਹੋਊਗੀ। ਤੇ ਆ ਜਾ ਬਾਈ, ਪੰਜਵੇਂ ਨੰਬਰ ਤੇ ਇੱਕ ਹੋਰ ਤੋਰ ਕੇ ਦਿਖਾ ਦਈਏ ਆਪਾਂ ਤੁਹਾਨੂੰ, ਤੇ ਇਹ ਵੀ ਤੁਸੀਂ ਤੁਰਦੀ ਚੈੱਕ ਕਰ ਲਓ। ਇਹਦਾ ਵੀ ਥੋੜਾ ਜਿਹਾ ਥਣ ਮੂਹਰੇ ਨੂੰ ਵੱਧ ਜਾਂਦਾ, ਜਿਵੇਂ ਆਪਾਂ ਕਹਿੰਦੇ ਖੁੱਲੇ ਥਣ ਦੀ ਹਨਾ। ਤੇ ਬਾਕੀ ਕੱਲਾ ਕੱਲਾ, ਤੇ ਮੂਹਰੋਂ ਥੋੜੇ ਜਿਹਾ ਬਾਹਰ ਨੂੰ ਨਿਕਲਦਾ ਥਣ, ਟੇਢੇ ਜਿਵੇਂ ਕਹਦੀ ਜਾਣੀ ਕਿ, ਤੇ ਲੇਵਾ ਵੀ ਮੂਹਰ ਨੂੰ ਜਾਂਦਾ, ਸਿੰਗ ਖੁੱਲੇ ਨੇ। ਜਿਹੜੀ ਗੱਲ ਹੋਈ ਆਪਾਂ ਉਹ ਤੁਹਾਡੇ ਸਾਹਮਣੇ ਦੱਸਾਂਗੇ। ਤਾਜ਼ੀ ਸੂਈ ਹੋਈ ਇਹ ਵੀ। ਇਹ ਬਾਈ ਸੰਦੀਪ ਕਹਿੰਦੇ ਸੂਆ?
ਇਹ ਵੀ ਤੀਜਾ ਸੂਆ ਹੋਵੇ, ਤੀਜਾ ਹੋਵੇ, ਚੌਥਾ ਹੋਵੇ, ਬਸ ਇੰਨੇ ਆ।
ਤੀਜਾ ਸੂਆ।
ਹਾਂਜੀ।
ਠੀਕ ਆ। ਤੇ ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਚੌਦਾਂ ਪੰਦਰਾਂ ਦਿਨ।
ਠੀਕ ਆ। ਤੇ ਦੁੱਧ ਬਾਈ ਇਸ ਟਾਈਮ ਤੇਰਾਂ ਕਿਲੋ ਪੂਰਾ।
ਦੁੱਧ ਹਲੇ ਤੇਰਾਂ ਕਿਲੋ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕੀ ਰੇਟ ਕਰਤਾ ਇਹਦਾ?
ਇਹਦਾ ਡੇਢ ਲੱਖ ਹੈ ਜੀ।
ਇਹਦਾ ਮਿੱਤਰੋ ਡੇਢ ਲੱਖ ਆ, ਦੁੱਧ ਤਿਆਰ ਆ ਤੇਰਾਂ ਕਿਲੋ, ਮਿਣ ਕੇ ਲੈ ਜੇ।
ਤੇਰਾਂ ਕਿਲੋ ਹੋਵੇ। ਹਾਂਜੀ, ਜਮਾ। ਹਾਂ ਹਾਂ, ਜਮਾ ਮਿਣ ਕੇ।
ਥੋੜਾ ਥਣਾ ਨੇ ਮਾਰਤੀ ਹਨਾ, ਮੱਝ ਚੰਗੀ ਸੀ ਤੇ ਜਿਵੇਂ ਕੱਦ ਕੁੱਦ ਵਧੀਆ ਸੀਗਾ, ਤੇ ਇੱਕ ਲੇਵਾ ਜਿਹੜਾ ਮੂੰਹ ਨੂੰ ਜਾਂਦਾ ਜ਼ਿਆਦਾ।
ਹਾਂਜੀ ਹਾਂਜੀ, ਜਮਾ ਲੇਵਾ ਮੂਰਜੀ ਨੂੰ ਆ। ਹਾਂਜੀ ਹਾਂਜੀ।
ਰੇਟ ਕਰਿਆ ਆਪਾਂ ਇਹਦਾ ਡੇਢ ਲੱਖ, ਮਾਨਤਾਨ ਹੋ ਜੂ, ਮਾਨਤਾਨ ਹੋ ਜੂਗਾ।
ਇਹ ਡੇਢ ਲੱਖ ਹੈ ਜੀ। ਹਾਂ, ਮਾਨਤਾਨ ਕਰਦਾ ਮੌਕੇ ਤੇ।
ਡੇਢ ਲੱਖ ਰੇਟ ਆ। ਮੌਕੇ ਤੇ ਬਾਈ ਸੰਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਵਾਰੀ ਐਡਰੈਸ ਫੇਰ ਬੋਲ ਦਿਓ ਬਾਈ।
ਪਿੰਡ ਕਾਨੇ ਕੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਮੋਬਾਈਲ ਨੰਬਰ ਬਾਈ।
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਪੂਰੀ ਤਸੱਲੀ ਕਰਕੇ ਫੇਰ ਜਿਹੜਾ ਤੁਸੀਂ ਕੋਈ ਵੀ ਪਸ਼ੂ ਖਰੀਦਣਾ ਤਾਂ ਖਰੀਦ ਸਕਦੇ ਹੋ।